ਜੀ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਪਿੰਡ ਪਹੁੰਚੇ ਹਾਂ ਫਰੀਦਕੋਟ ਜ਼ਿਲ੍ਹਾ ਦੇ ਪਿੰਡ ਬੀਹਲੇ ਵਾਲਾ, ਤੇ ਜਿਸ ਦੇ ਵਿੱਚ ਅੱਜ ਕਬੂਤਰਬਾਜ਼ੀ ਦਾ ਮੁਕਾਬਲਾ ਅ, ਸ਼ੁਰੂ ਆ। ਤੇ ਇਹਦੀ ਐਂਟਰੀ ਫੀਸ ਆ ਜਿਹੜੀ ਹੈਗੀ ਆ ਉਹ ਬੱਤੀ ਸੌ ਰੁਪਏ ਆ, ਤੇ ਓਲੇ ਦਿੱਤੇ ਜਾ ਰਹੇ ਆ। ਤੇ ਕਾਫੀ ਮਸ਼ਹੂਰ ਅੱਜ ਇੱਥੇ ਕਬੂਤਰਬਾਜ਼ ਪਹੁੰਚੇ ਨੇ। ਹਾਂਜੀ, ਇਸ ਬਾਜੀ ਦੇ ਵਿੱਚ ਜਿਹੜੇ ਅ, ਕਬੂਤਰ ਉੱਡੇ ਆ ਉਹ ਇਕਹੱਤਰ ਕਬੂਤਰ ਉੱਡੇ ਆ। ਤੇ ਤੁਸੀਂ ਇਸ ਬਾਜੀ ਨੂੰ YouTube channel P B ਉਨੱਤੀ ਲਾਈਵ ਤੇ ਵੀ ਦੇਖ ਸਕਦੇ ਹੋ।
ਨੋਟ ਦੱਸ ਦੋ ਕਿੰਨੇ ਲੈ ਲਓ ਬਾਈ।
ਧਿਆਨ ਰੱਖ ਲਾ।